ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਟਵਾਣੇ ਦੇ ਲਵੇ ਖੜੇ ਆ ਜੀ। ਇੱਧਰ ਉਹ ਕੁੰਨੀ ਵਾਲਿਆਂ ਦਾ ਪਲਾਂਟ ਜਿਹਾ, ਮਸ਼ੀਨਾਂ ਮਸ਼ੂਨਾਂ ਜਿਹਾ ਕਢਾਉਣ, ਉਧਰ ਫੈਕਟਰੀ ਹੈ ਤੇ ਸਾਰਾ ਬੰਦ ਕਰਿਆ ਪਿਆ ਟੋਹਾਣਾ, ਕਿਤੋਂ ਦੀ ਰਾਹ ਨਹੀਂ। ਪਿੰਡਾਂ ਪੁੰਡਾਂ ਵਿੱਚ ਦੀ ਦੇਖਣ ਗਏ ਨੇ ਮੋਟਰਸਾਈਕਲ ਲਾ ਕੇ ਮੂਹਰੇ ਵੀ ਕਿੱਧਰ ਦੀ ਬਣੂਗਾ ਕੋਈ ਜੁਗਾੜ। ਜਿਹੜੀ ਮੇਨ ਵੱਡੇ ਰੋਡ ਜਿਹੜੇ ਜਮਾਂ ਬੰਦ ਕਰਤੇ ਉਹ ਤਾਂ। ਰਾਤ 2 ਵਜੇ ਚੱਲੇ ਦੀ ਘਰੋਂ, ਇਹੀ ਆਸ ਜੀ ਦੀ ਵੀ ਖੁੱਲ੍ਹੇ ਮਿਲ ਗਏ, ਲੰਘ ਜਾਂਗੇ ਪਾਸੇ ਨੂੰ, ਪਰ ਕੁਛ ਨਹੀਂ ਖੁੱਲ੍ਹਾ ਮਿਲਿਆ, ਇੱਥੇ ਹੀ ਖੜਾ ਰਾਤ ਦੇ। ਤੇ ਹੁਣ ਚਾਹ ਚੂਹ ਪੀਤੀ ਆ, ਚਾਹ ਪੀ ਕੇ ਹਟੇ ਆ। ਉਦੋਂ ਬਾਅਦ ਦੇਖਦੇ ਆ ਹੁਣ ਕੀ ਬਣਦਾ, ਮੋਟਰਸਾਈਕਲ ਵਾਲੇ ਆਉਣਗੇ ਜ਼ਿਆਦਾ, ਕਿੱਧਰ ਦੀ ਜਾਣਾ, ਕਿਹੜਾ ਰਾਹ ਹੈ। ਬਾਲਾ ਕੱਢੇਗਾ? 1000 ਰੁਪਿਆ ਨਗਦ। 75 ਕਿਲੋ ਵਜਨ ਵਾਲਾ।
ਭੈਣ ਦੀ ਲੋੜੀ ਨਹੀਂ, ਨਿਕਲ ਤਾਂ ਜਾਊ। ਹਨਾ, ਹੱਥ ਨਹੀਂ ਪੜਦੀ।
ਚੱਲ ਬਾਲਾ ਕੱਢਣਾ ਦੂਰ, ਉਹ ਤੇ ਹੀ ਟੰਗ ਦੇ ਕੱਲਾ।
ਕਰ ਰਿਹਾ ਬੱਚੀ ਭੈਣ ਤੋਂ ਬੇਇੱਜ਼ਤੀ ਕਰਾ।
ਐ ਨਾਟੇ ਬੜੇ ਸੋਹਣੇ ਨੇ ਤੁਹਾਡੇ ਤਾਂ।
ਨਾਟ ਦੇਖ ਲੈ ਕਿੰਨੇ ਵਧੀਆ ਨੇ।
ਨਵਾਂ ਰਿਮ ਲਿਆ ਕੇ ਦਿੱਤਾ ਇਹਨਾਂ ਨੂੰ। ਆਹ ਉਹ ਕਰਨਾ ਪਊ ਮਾੜਾ ਜਿਹਾ ਕਿਤੇ, ਮੈਂ ਟਾਇਰ ਜਿਹਨੂੰ ਵੱਢੀ ਜਾਵੇ ਹਨਾ, ਲੱਗਿਆ ਇਹਦੇ ਤੇ। ਓ ਚਲੋ।
ਸਾਨੂੰ ਤਾਂ ਦਿਖਦਾ ਨਹੀਂ ਹੈਗਾ ਕੁਛ।
ਘੁਮਾਓ ਥੋੜਾ ਜਿਹਾ ਇਹਨੂੰ। ਚੱਲ ਤੇਰੇ ਕਿੰਨੀ ਚੱਕ ਓਏ। ਚੱਕ ਹੋਰ।
ਨਾਲ ਲੱਗਿਆ ਇੱਧਰ।
ਇਹਨੂੰ ਫਿਰ ਘੁਮਾ ਕੇ ਪਾਓ, ਆਹ ਪਲੇਟ ਦੂਏ ਲੋਟ ਕਰੋ।
ਲੈ ਬਾਈ ਦੇਖੀ।
ਥੱਲੇ ਨੂੰ ਕਰ।
ਥੱਲੇ ਹੱਡ ਨਹੀਂ ਮੈਂ।
ਥੋੜਾ ਜਿਹਾ ਕਰ।
ਬਸ।
ਬਸ ਕੱਸ ਦੋ ਉਹਦੇ ਨਾਲ।
ਹਾਂ ਜੀ, ਰਾਹ ਦੇਖਣ ਵਾਲੇ ਹਜੇ ਤੱਕ ਨਹੀਂ ਆਏ ਮੁੜ ਕੇ, 2-3 ਘੰਟੇ ਹੋ ਗਏ ਗਿਆ ਨੂੰ। ਤੇ ਰਹਿੰਦਾ ਹੁੰਦਾ ਨੈੱਟ ਬੰਦ ਕਰਤਾ, ਫੋਨ ਫਾਨ ਹੀ ਲਾ ਦੇ, ਨੈੱਟ ਨਹੀਂ ਚੱਲਦਾ ਜਮਾਂ ਵੀ, ਨਾ ਫੋਨ ਦੇਖਣ ਜੋਗਾ, ਵਿਹਲੇ ਆ, ਬੈਠੇ ਆ ਵਿਹਲੇ ਜਮਾਂ। ਹਜੇ ਕਹਿੰਦੇ ਕੋਈ ਹਿਸਾਬ ਕਿਤਾਬ ਨਹੀਂ ਆਇਆ ਰਾਹ ਦਾ, ਫਿਰਦੇ ਆ ਕਹਿੰਦੇ ਗੇੜੇ ਕੱਢਦੇ ਪਿੰਡਾਂ 'ਚ। ਲਓ ਜੀ, 12:30 ਹੋ ਗਏ ਤੇ ਹੁਣ ਆਏ ਦੀ ਰਾਹ ਰੂਹ ਦੇਖ ਕੇ ਤੇ ਲਾਤੀ ਮਸ਼ੀਨ, ਜਿਹੜੇ ਰਾਹ ਦੇਖ ਕੇ ਆਏ ਉਹਨਾਂ ਦੀ ਅੱਗੇ ਲਾਈ ਆ, ਪਿੱਛੇ ਆ ਰਹੀ ਆ ਮਸ਼ੀਨ, ਤਿੰਨ ਨੇ ਆਪਣੀਆਂ। ਤੇ ਦੇਖਦੇ ਕਿਹੜੇ ਰਾਹ ਦੇਖ ਕੇ ਆਏ ਨੇ, ਉੱਧਰ ਦੀ ਜਾਵਾਂਗੇ ਹੁਣ।
ਹਜੇ ਤੱਕ ਰੋਟੀ ਰੂਟੀ ਦਾ ਨਾਮ ਨਿਸ਼ਾਨ ਨਹੀਂ ਕੋਈ। ਕੇਰਾਂ ਲੱਗ ਜੀਏ ਜਣੀਆਂ ਆਹ, ਫੇਰ ਦੇਖਦੇ ਹਾਂ ਕੋਈ ਰੋਟੀ ਰੂਟੀ ਖਾਵਾਂਗੇ ਜਾਂ ਪਕਾਵਾਂਗੇ ਆਪਦੀ। ਰੋਡ ਦੇ ਵਿਚਾਲੇ ਟਰਾਲਾ ਬੰਦ ਹੋਇਆ, ਉਹ ਖਿੱਚਿਆ ਨਹੀਂ ਜਾਂਦਾ ਟਰੈਕਟਰ। ਉਹ ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ। ਮੋਟਰ ਵਾਲਾ ਟੋਟਾ ਪਾਈ ਫਿਰਦੇ ਨੇ ਪੱਟੂ, ਹੈ ਨਾ ਓਏ? ਐ ਤਸੱਲੀ ਕਰਾ ਦੀ ਇਹਦੀ ਤਾਂ।
ਮਰਿਆ ਬੈਠ ਟਰਾਲਾ।
ਚੱਲ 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 ਚੱਲ। ਕੱਢਤਾ ਧੂਆਂ।
ਨਾਲ ਧੱਕਾ ਲਵਾ ਲਓ।
ਮਸ਼ੀਨ ਲਾਈਏ ਮਗਰ ਕਾ। ਘੁਮਾ ਕੇ ਲਾਉਂਗਾ ਮੈਂ। ਚੱਲ ਚੱਲ ਗਿਆ। ਬੰਦ ਬੜਾ ਸਾਲਾ ਰੋਡ ਦੇ ਵਿਚਾਲੇ।
ਭਰਿਆ ਹੋਇਆ।
ਭਰਿਆ ਹੈਗਾ ਇਹਦਾ, ਤਾਂ ਹੀ ਤਾਂ ਉਹਦਾ ਡਾਟ ਪੈਂਦਾ। ਇੱਟਾਂ ਦਾ ਭਰਿਆ ਲੱਗਦਾ ਨਾ, ਹੋਰ ਆ ਜਾ। ਲਓ ਜੀ, ਹਿਸਾਰ ਵਾਲੇ ਟੋਲ ਤੇ ਪਹੁੰਚੇ ਦੀ ਹੁਣ। ਉਹੀ ਸਿਆਪਾ ਫੇਰ, ਨੈੱਟ ਚੱਲਦਾ ਨਹੀਂ। ਫਾਸਟੈਗ 'ਚ ਪੈਸੇ ਜੇ ਘੱਟ ਸੀਗੇ, ਇਹਨਾਂ ਦਾ ਵੀ ਨਹੀਂ ਪਤਾ ਸੀਗਾ ਵੀ ਮੈਂ ਰਿਚਾਰਜ ਪਹਿਲਾਂ ਹੀ ਕਰ ਲੈਂਦੇ ਨਹੀਂ। ਤੇ ਕਹਿੰਦੇ ਕੱਲੀ ਕੱਲੀ ਮਸ਼ੀਨ ਲਿਆਓ, ਚੈੱਕ ਹੋਊਗਾ, ਚੱਲੂ ਤਾਂ ਚਲਾਵਾਂਗੇ, ਨਹੀਂ ਫਿਰ ਕੈਸ਼ ਲੱਗੂ। ਲੱਗਣੀਆਂ ਪਰਚੀਆਂ ਖੜ੍ਹੀਆਂ ਉਰੇ। ਨਹੀਂ ਉਰੇ ਬੈਠੇ ਦੇ ਨੇ ਮੁੰਡੇ ਜਾਂ ਜੋ ਵੀ ਨਹੀਂ, ਕਿਉਂ ਨੈੱਟ ਦਾ ਤਾਂ ਹੈ ਨਹੀਂ ਅੱਜ ਸਿਸਟਮ ਕੋਈ, ਚੱਲਦਾ ਨਹੀਂ ਹੈਗਾ। ਮਾੜੇ ਮੋਟੇ ਨੇ ਪੈਸੇ ਕਿਸੇ 'ਚ 200 300 ਆਏ ਜੀ, ਦੇਖਦੇ ਤਾਂ ਲੱਗਦਾ। ਕੈਸ਼ ਦੇ ਕੇ ਆਇਆ ਜੀ ਪਰਚੀਆਂ ਦਾ, ਫਾਸਟੈਗ ਫੂਸਟੈਗ ਹੁਣ ਚੱਲਦੇ ਨਹੀਂ ਅੱਜ, ਚੱਲਦੇ ਜਣੀ ਹੈਗੇ ਨੇ ਉਹੀ ਬਸ ਇਹਨਾਂ ਨੂੰ ਐਂ ਹੁੰਦਾ ਵੀ ਇਹਦੇ ਵੱਧ ਲਾ ਦੇਣੇ ਪੈਸੇ ਕੈਸ਼ 'ਚ, ਉਹਦੇ ਥੋੜ੍ਹੇ ਜਿਹੇ ਘੱਟ ਲਾ ਦੇਣੇ, ਵੱਧ ਲੈਣ ਦੇ ਮਾਰੇ ਵੀ। ਚਲੋ ਜਾਨੂੰ ਹੁਣ ਥੋੜ੍ਹਾ ਏਰੀਆ ਹੋਰ ਹੈਗਾ ਇਹਦਾ, 50 ਕਿਲੋਮੀਟਰ ਮੈਨੂੰ ਲੱਗਦਾ। ਉਹ ਤੋਂ ਬਾਅਦ ਰਾਜਸਥਾਨ 'ਚ ਜਾ ਕੇ ਚੱਲੂ ਨੈਟ ਨੁੱਟ, ਫੇਰ ਕਰਦੇ ਆ ਰਿਚਾਰਜ।
ਲਓ ਜੀ, ਅੱਜ ਦਾ ਪਤਾ ਨਹੀਂ ਕਿਹਦਾ ਮੂੰਹ ਦੇਖਿਆ ਉਹਨਾਂ ਦਾ ਗਾਣਾ ਹੈ, ਕਹਿੰਦੇ ਉਹੀ ਆਈ ਜਾਂਦੇ ਨੇ ਰਾਹ 'ਚ ਦਿੱਕਤਾਂ ਹੀ ਆਹ। ਹੁਣ ਫੇਰ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕੋਈ ਲੜਾਈ ਝਗੜਾ ਹੋਇਆ। ਉਹ ਟੇਢੇ ਲੋਟ ਲਾਈ ਖੜਾ ਪੱਟੂ, ਉਹ ਛੋਟਾ ਹਾਥੀ ਜਿਹਾ ਖੜਾ ਇੱਕ, ਉਹਦੇ ਨਾਲ ਕੋਈ ਪੰਗਾ ਪਿਆ ਹੋਇਆ। ਸਾਰੀ ਟ੍ਰੈਫਿਕ ਉੱਤੋਂ ਹੀ ਲੰਘਦੀ ਹੈ। ਆਹ ਤੂੜੀ ਵਾਲੇ ਖੜੇ ਨੇ ਕੋਈ ਆਪਣੇ ਵਰਗੇ। ਦੇਖ ਆ ਕੀ ਹੋ ਗਿਆ। ਇਹ ਮੋੜ ਰਿਹਾ ਸੀ ਉਰੋਂ ਤੇ ਉਧਰੋਂ ਉਹ ਆਉਂਦਾ ਸੀ, ਉਹ ਵਿੱਚ ਲੱਗਿਆ ਤੇ ਉਰੇ ਇਹਨੇ ਰੋਕਿਆ ਰੁਕਿਆ ਨਹੀਂ ਹੋਣਾ ਨਾ ਉਹਨੇ ਰੋਕਿਆ ਆ। ਉਰੋਂ ਤੋਂ ਬ੍ਰੇਕ ਉਹ ਤੋਂ ਆ ਗਈਆਂ ਮਸ਼ੀਨਾਂ ਹੀ ਮਸ਼ੀਨਾਂ ਟੋਲ ਪਲਾਜ਼ੇ ਦੇ ਉੱਤੇ।
ਉਹ ਹੀ ਕਰੂਗਾ, ਉਹ ਵੀ ਕਰਾਉਣਾ ਹੁਣ ਜੀ ਮੈਂ ਦੱਸਾਂ ਠੀਕ ਹੈ।
1, 2, 3, 4, 5, 6, 7, 8, 9, 10, 11, ਤਿੰਨ ਆਪਣੇ ਵਾਲੀਆਂ।
ਉਹ ਪਿਆ ਯਾਰ ਮਸ਼ੀਨ ਪੱਟ ਕੇ ਬੰਦ ਕਰ ਦੇ।
ਉਹ ਤੱਕ ਲੱਗੀ ਲੈਣ। ਪੈਸੇ ਪਵਾਏ ਨੇ ਉਰੋਂ। ਆਹੀ ਰਹਿ ਗਿਆ ਜਣੀ ਇੱਥੇ ਲਾਸਟ ਹਰਿਆਣੇ ਦਾ ਟੋਲ ਪਲਾਜ਼ਾ। ਇਹ ਤੋਂ ਬਾਅਦ ਹੋ ਜੂ ਸ਼ੁਰੂ ਰਾਜਸਥਾਨ। ਉਧਰ ਰਾਜਸਥਾਨ 'ਚ ਫੋਨ ਤੇ ਗੱਲ ਕਰ ਕਰ ਬੰਦੇ ਨੇ ਫੋਨ ਤੇ ਪੈਸੇ ਪਵਾਏ ਨੇ ਫਾਸਟੈਗ ਨੇ। ਇੱਧਰ ਤਾਂ ਚੱਲਦਾ ਨਹੀਂ ਨੈਟ। ਉਹ ਜੀ ਦੋ ਮਸ਼ੀਨਾਂ ਦਾ ਤਾਂ ਚੱਲ ਗਿਆ ਟੈਗ, ਆਪਣੇ ਦਾ ਚੱਲ ਗਿਆ, ਫਰੈਂਡਸ ਦਾ ਵੀ ਚੱਲ ਗਿਆ। ਕਰਤਾਰ ਆਊਗੀ ਇਦੋਂ ਮਾਰ, ਉਹਨਾਂ ਦਾ ਦੇਖਦੇ ਚੱਲੂ ਕਰਾ। ਚੱਲ ਗਿਆ, ਚੱਲ ਗਿਆ, ਉਹ ਵੀ ਚੱਲ ਗਿਆ, ਉਹਦਾ ਵੀ ਚੱਲ ਗਿਆ। ਲੈ ਇਦੂ ਬਾਅਦ ਨੈਟ ਨੁੱਟ ਵੀ ਚੱਲ ਜੂ ਹੁਣ ਆਪਣਾ 5-7 ਕਿਲੋਮੀਟਰ ਬਾਅਦ ਬਸ ਉਹ ਰਾਜਸਥਾਨ ਚ ਵੜ ਜਾਂਗੇ ਆਪਾਂ। ਉਹ ਵੀ ਕਰਤਾ ਬੈਕ, ਉਹਦਾ ਵੀ ਨਹੀਂ ਚੱਲਿਆ। ਲਓ ਜੀ, ਰੋਟੀ ਖਾਣ ਵਾਸਤੇ ਆਪਾਂ ਢਾਬੇ ਤੇ, ਤੇ ਰੋਟੀ ਰੂਟੀ ਖਾ ਕੇ ਹੁਣ ਸੌਵਾਂਗੇ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਦਿਖਾਵਾਂਗੇ ਕੋਈ ਨਵੀਂ ਚੀਜ਼। ਵੀਡੀਓ ਦੇਖਦੇ ਰਿਹਾ ਕਰੋ ਸਾਰੇ ਜਣੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ।